ਸ਼੍ਰੀ ਫਤਿਹਗੜ੍ਹ ਸਲਾਣਾ ਤੋਂ
ਅੱਜ ਦੇ ਇਸ ਇਤਿਹਾਸਕ ਦਿਨ ਤੇ, ਇਤਿਹਾਸਕ ਇਸ ਲਈ ਕਿ ਅੱਜ
ਸ਼ੁਰੂਆਤ ਕਰਾ ਕੇ ਸਥਾਨ ਤੇ ਪੁੱਜ ਚੁੱਕੇ ਨੇ। ਤੇ ਭਗਵੰਤ ਮਾਨ ਜੀ ਉਹਨਾਂ ਨੂੰ ਰਵਾਨਾ ਪਿੰਡਾਂ ਪਿੰਡਾਂ ਦੇ, ਸ਼ਹਿਰਾਂ ਸ਼ਹਿਰਾਂ 'ਚ
ਜੋ ਰਾਸ਼ਨ ਹੈ ਉਹਦੀ ਘਰ ਘਰ ਡਿਲੀਵਰੀ, ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਹੈ,
ਮੁਫਤ ਰਾਸ਼ਨ ਦੀ ਸ਼ੁਰੂਆਤ ਕਰਨੀ ਹੈ।
ਉਹ ਅੱਜ ਲਾਗੂ ਹੋਈ ਹੈ ਪੰਜਾਬ ਦੇ ਵਿੱਚ।
ਕੀਤੀ ਉਹਨਾਂ ਦਾ ਕੇਜਰੀਵਾਲ ਸਾਹਿਬ ਤੇ ਮਾਨ
ਉਹਦੇ ਵਾਸਤੇ ਵਿਸ਼ੇਸ਼ ਤੌਰ ਤੇ ਸਾਡਾ ਸੱਦਾ ਪ੍ਰਵਾਨ ਕਰਦੇ ਹੋਏ
ਲੋਕਾਂ ਦੇ ਰਾਸ਼ਨ ਦੇ ਸਕੀਏ। ਅੱਜ ਬਾਬਾ ਜ਼ੋਰਾਵਰ ਸਿੰਘ ਜੀ
ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਦੇਸ਼ ਦੇ ਉਹ ਕ੍ਰਾਂਤੀਕਾਰੀ ਨੇਤਾ, ਜਿਨ੍ਹਾਂ ਨੇ ਵੱਡੇ ਵੱਡੇ ਦਿੱਗਜ ਜਿਹੜੇ ਰਾਜਨੀਤਿਕ ਆਪਣੇ ਆਪ ਨੂੰ ਨੇਤਾ ਕਹਾਉਂਦੇ ਸੀ, ਉਹਨਾਂ ਨੂੰ ਧਰਤੀ ਦਿਖਾਈ ਹੈ
ਦੇ ਸਕੀਮ ਦਾ ਆਗਾਜ਼ ਤੌਰ ਤੇ ਭਗਵੰਤ ਮਾਨ ਜੀ ਰਗੌਣ ਪਿੰਡ ਦੇ ਏਰੀਏ ਦੇ ਵਿੱਚ।
ਇੱਕ ਕੰਮ ਵਾਲੀ ਰਾਜਨੀਤੀ ਦੇ ਨਾਲ। ਕੋਈ ਨਫ਼ਰਤ ਜਾਂ ਧਰਮ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ, ਕੰਮ ਵਾਲੀ ਰਾਜਨੀਤੀ ਦੇ ਨਾਲ
ਅਸੀਂ ਚਾਹੁੰਦੇ ਹਾਂ ਕਿ ਸਾਹਿਬ ਕੇਜਰੀਵਾਲ ਸਾਹਿਬ ਸੁਪਨਾ ਸਾਕਾਰ ਹੋਇਆ।
ਉਹਨਾਂ ਨੇ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਸ਼ਾ ਤੇ ਦਿਸ਼ਾ ਦਿੱਤੀ ਹੈ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ।
ਖੜਾ ਹੋਣਾ ਪਵੇਗਾ।
ਉਹ ਵਿਸ਼ੇਸ਼ ਤੌਰ ਤੇ ਅੱਜ ਇਸ ਸਕੀਮ ਦਾ ਜਾਇਜ਼ਾ ਵੀ ਲਿਆ ਉਹਨਾਂ ਨੇ ਤੇ ਨਾਲ ਨਾਲ ਰਸਮੀ ਤੌਰ ਤੇ ਅਸੀਂ ਪਿੰਡ ਸਲਾਣਾ ਜਾ ਕੇ ਆਏ ਹਾਂ ਤੇ ਘਰਾਂ ਦੇ ਵਿੱਚ ਜਾ ਕੇ ਵੀ
ਕਿ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਜੀ ਹੁਣ ਪੰਡਾਲ ਦੇ ਵਿਸ਼ੇਸ਼ ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ,
ਅਸੀਂ ਉਹਨਾਂ ਲੋਕਾਂ ਨੂੰ ਮਿਲੇ ਹਾਂ ਜਿਨ੍ਹਾਂ ਨੂੰ ਰਾਸ਼ਨ ਚਾਹੀਦਾ, ਪਰ ਖੱਜਲ ਖੁਆਰੀਆਂ ਹੁੰਦੀਆਂ ਸੀ, ਉਹ ਖੱਜਲ ਖੁਆਰੀਆਂ ਅੱਜ ਖਤਮ ਹੋ ਰਹੀਆਂ ਨੇ।
ਰਵਾਨਾ ਕਰ ਰਹੇ
ਇੱਕ ਵਾਰੀ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਪੰਜਾਬ ਦੇ ਲੋਕਾਂ ਵੱਲੋਂ, ਕਿਉਂਕਿ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਇਹ ਇਹਨਾਂ ਦੀ ਸੋਚ ਦੇ ਵਿੱਚੋਂ ਨਿਕਲੀ ਹੋਈ ਹੈ ਤੇ ਜਿਹੜੀਆਂ ਸਕੀਮਾਂ ਚੱਲ ਰਹੀਆਂ ਸਾਰੀਆਂ ਉਸੇ ਸੋਚ ਦਾ ਹਿੱਸਾ ਨੇ।
ਘਰਾਂ ਦੇ ਰਾਸ਼ਨ ਨਹੀਂ ਸੀ ਮਿਲਦਾ, ਕੇ ਰਾਸ਼ਨ ਲੈਣਾ ਪੈਂਦਾ ਸੀ, ਲਾਈਨਾਂ ਮਾਰਨੀਆਂ ਪੈਂਦੀਆਂ ਸੀ, ਲੋਕਾਂ ਨੂੰ ਸਕੂਲ ਛੱਡਣਾ ਪੈਂਦਾ ਸੀ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦਾ ਇਹ ਸੁਪਨਾ ਜਾਂਦਾ ਹੈ, ਪਰ ਉਹਨਾਂ
ਸਾਰੀ ਮੇਰੀ ਕੈਬਨਿਟ ਬੈਠੀ ਹੈ, ਮੇਰੇ ਐਮਐਲਏ ਸਾਹਿਬਾਨ, ਸਾਡੇ ਫਤਿਹਗੜ੍ਹ ਸਾਹਿਬ ਦੇ, ਸਾਡੇ ਖੰਨੇ ਦੇ, ਲੁਧਿਆਣੇ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਡੇ ਸਾਰੇ ਉਹ ਵਲੰਟੀਅਰ, ਉਹ ਭਮੱਕੜ ਜਿਨ੍ਹਾਂ ਨੇ ਵੱਡਿਆਂ ਵੱਡਿਆਂ ਨੂੰ, ਜਿਹੜੇ ਕਹਿੰਦੇ ਸੀ ਅਸੀਂ ਕਈ ਪੀੜ੍ਹੀਆਂ ਤੋਂ ਹਾਰਦੇ ਨਹੀਂ, ਉਹਨਾਂ ਨੂੰ ਧਰਤੀ ਦਿਖਾਈ ਹੈ।
ਘਰ ਘਰ ਦੇ ਬਰੂਹਾਂ ਤੇ ਪਹੁੰਚਾ ਸਕੀਏ। ਫਤਿਹਗੜ੍ਹ ਸਾਹਿਬ
ਤੁਹਾਨੂੰ ਵੀ ਮੈਂ ਸਜਦਾ ਕਰਦਾ। ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਹੋ ਜਾਣ, ਕਿਉਂਕਿ ਇਸ ਲੋਕ ਪੱਖੀ ਸਕੀਮ
ਵੀਰੋ, ਹਰ ਦੂਜੇ ਜਾਂ ਤੀਜੇ ਦਿਨ ਪੰਜਾਬ ਦੇ ਵਿੱਚ ਹੁਣ ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ। ਹੁਣ ਕੋਈ ਨਾ ਕੋਈ ਖੁਸ਼ਖਬਰੀ ਵਾਲੇ ਅਖਬਾਰਾਂ ਦੇ ਵਿੱਚ ਖਬਰਾਂ ਲੱਗਣ ਲੱਗ ਗਈਆਂ, ਇਸ਼ਤਿਹਾਰ ਲੱਗਣ ਲੱਗ ਗਏ ਕਿ ਕਿਤੇ ਨੌਕਰੀਆਂ ਮਿਲ ਰਹੀਆਂ ਨੇ, ਕਿਤੇ ਮੁਫਤ ਰਾਸ਼ਨ, ਕਿਤੇ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ, ਕਿਤੇ ਰਜਿਸਟਰੀਆਂ ਤੋਂ ਜਿਹੜੀਆਂ ਲੱਗੀਆਂ ਹੋਈਆਂ ਸੀ ਐਨਓਸੀ ਦੀਆਂ ਸ਼ਰਤਾਂ, ਉਹ ਹਟ ਰਹੀਆਂ ਨੇ, ਫਰਦਾਂ ਆਨਲਾਈਨ ਮਿਲ ਰਹੀਆਂ ਨੇ, ਕਿਤੇ ਫੈਕਟਰੀਆਂ ਆ ਰਹੀਆਂ ਨੇ। ਸਾਡੇ ਦਰਮਿਆਨ ਪੰਜਾਬ ਜਿਹੜਾ ਉਹਦੇ ਰੰਗ ਉੱਭਰਨੇ ਸ਼ੁਰੂ ਹੋ ਗਏ। ਜਿਹੜਾ ਰੰਗਲਾ ਪੰਜਾਬ ਆਪਾਂ ਸੋਚਿਆ ਸੀ, ਉਹਦੇ ਰੰਗ ਉੱਭਰਨੇ ਸ਼ੁਰੂ ਹੋ ਗਏ। ਤੇ ਰੰਗ ਕੌਣ ਭਰ ਰਿਹਾ? ਤੁਸੀਂ ਭਰ ਰਹੇ ਹੋ। ਬੁਰਸ਼ ਤੁਹਾਡੇ ਹੱਥ 'ਚ ਹੈ, ਰੰਗ ਭਰਨ ਵਾਲਾ ਬੁਰਸ਼, ਰੰਗਦਾਰ ਬੁਰਸ਼।
ਜਾਣਾ ਨਹੀਂ ਕਿਤੇ ਬਾਹਰ, ਤੁਹਾਡੇ ਘਰੇ ਆਇਆ ਕਰੂਗਾ। ਨਾਂ ਲਿਖਾ ਦਿਆ ਕਰੋ ਬਸ, ਬਾਕੀ ਕੰਮ ਸਾਡਾ।
ਵੀਰੋ,
ਬਾਕੀ ਨੌਕਰੀ ਬਾਰੇ ਜਾਂ ਕੋਈ ਕੰਮਕਾਰ ਬਾਰੇ ਨਾ ਉਹ ਅਸੀਂ ਲਿਖਾ
ਮੈਂ ਪਿਛਲੇ ਦਿਨੀ
ਸਾਰਿਆਂ ਨੂੰ ਹੀ ਦੇ ਰਹੇ ਹਾਂ।
ਪਿੰਡ 'ਚ ਗਿਆ, ਇੱਕ ਪਿੰਡ 'ਚ ਰੋਜ਼ ਜਾਂਦੇ ਰਹਿੰਦੇ ਆ, ਤਾਂ ਮੈਨੂੰ ਇੱਕ ਨਵੀਂ ਗੱਲ ਪਤਾ ਲੱਗੀ। ਇੱਕ ਬਜ਼ੁਰਗ ਕਿਸਾਨ ਸੀ, ਉਹ ਮੈਨੂੰ ਮੇਰਾ ਸਿਰ ਪਲੋਸ ਕੇ ਮੈਨੂੰ ਕਹਿੰਦਾ, ਪੁੱਤ ਜਿਉਂਦਾ ਰਹਿ, ਬਿਜਲੀ ਤਾਂ ਮਿਲਦੀ ਹੀ ਮਿਲਦੀ ਹੈ। ਕਹਿੰਦਾ ਜ਼ਿੰਦਗੀ 'ਚ, ਕਹਿੰਦਾ 75 ਕੁ ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਜ਼ਿੰਦਗੀ 'ਚ ਪਹਿਲਾਂ ਕਦੇ ਨਹੀਂ ਦੇਖਿਆ, ਇਸ ਵਾਰ ਪਹਿਲੀ ਵਾਰ ਹੋਇਆ ਕਿ ਕਣਕਾਂ ਨੂੰ ਪਾਣੀ ਦੇਣ ਵਾਸਤੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ, ਦਿਨੇ ਦਿਨੇ ਹੀ ਕੰਮ ਹੋ ਜਾਂਦਾ। ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ, ਪਰ ਲੋਕਾਂ ਨੂੰ ਪਤਾ ਇਸ ਗੱਲ ਦਾ, ਕਿਉਂਕਿ ਮੈਂ ਬਿਜਲੀ ਬੋਰਡ ਨੂੰ ਕਿਹਾ ਹੋਇਆ ਕਿ ਬਿਜਲੀ ਰਾਤ ਨੂੰ ਵੀ ਦੇਣੀ ਹੈ, ਬਿਜਲੀ ਦਿਨੇ ਵੀ ਦੇਣੀ ਹੈ, ਕਿਉਂ ਆਪਾਂ ਉਹਨਾਂ ਨੂੰ ਠੰਡ 'ਚ ਮਾਰੀਏ? ਕਿਉਂਕਿ ਧਨੀ ਰਾਮ ਚਾਤਰਿਕ ਨੇ ਕਿਹਾ, ਕਿਸੇ ਵੇਲੇ ਲਿਖਿਆ ਸੀ ਕਿ ਕੱਕਰੀ ਰਾਤ ਸਿਆਲ ਦੀ ਧਰਤੀ ਸੁੰਨਮਸਾਨ,
ਉਹਦੇ ਕੋਈ ਪੈਸਾ ਨਹੀਂ ਲੱਗੂਗਾ।
ਕੱਕਰੀ ਰਾਤ ਸਿਆਲ ਦੀ ਧਰਤੀ ਸੁੰਨਮਸਾਨ,
ਕੈਂਸਰ ਚ ਉਹ ਇਲਾਜ ਚੱਲ ਰਿਹਾ।
ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ, ਖਲਕਤ ਸੁੱਤੀ ਅੰਦਰੀ ਨਿੱਘੀਆਂ ਬੁੱਕਲਾਂ ਤਾਣ, ਜੇ ਮੂੰਹ ਕੱਢੀਏ ਬੁੱਕਲੋਂ ਪਾਲਾ ਆਵੇ ਖਾਣ, ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਕਰਦਾ ਭਗਤ ਜਨ ਕਰਦਾ ਹੋਊ ਇਸ਼ਨਾਨ, ਜਾਂ ਕੋਈ ਜਾਗੇ, ਜਾਂ ਕੋਈ ਜਾਗੇ ਅੰਨਦਾਤਾ ਕਿਰਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ। ਇਹ ਧਨੀ ਰਾਮ ਚਾਤਰਿਕ ਜੀ ਨੇ ਲਿਖਿਆ ਸੀ।
ਪਰਚੀ ਸਾਰਾ ਫ੍ਰੀ।
ਰਾਤਾਂ ਦੀ ਠੰਡ 'ਚ ਪਾਣੀ ਲਾਉਣਾ ਔਰ ਟਾਈਮ ਵੀ ਕੋਈ ਨਹੀਂ, 11:30 ਵਜੇ ਬਿਜਲੀ ਆਊ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ। ਅਸੀਂ ਕਿਹਾ ਵੀ ਨਹੀਂ, ਦਿਨੇ ਬਿਜਲੀ ਦਿਓ, ਜਦੋਂ ਬਾਕੀ ਸਾਰੇ ਦਫ਼ਤਰ 9 ਤੋਂ 5 ਬੰਦ ਹੋ ਜਾਂਦੇ ਆ ਜਾਂ 10 ਤੋਂ 4 ਦਾ ਟਾਈਮ ਹੈ, ਕਿਸਾਨਾਂ ਦਾ ਦਫ਼ਤਰ ਉਹਨਾਂ ਦਾ ਖੇਤ ਹੈ, ਉਹਨੂੰ ਵੀ ਘਰੇ ਪਰਿਵਾਰ ਨਾਲ ਆ ਕੇ ਬਹਿ ਕੇ ਟਾਈਮ ਤੇ ਆਵੇ, ਰੋਟੀ ਖਾਵੇ, ਪਰਿਵਾਰ ਨਾਲ ਗੱਲਾਂ ਕਰੇ। ਸੋ ਇਸ ਕਰਕੇ ਪੰਜਾਬ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ।
ਨਹੀਂ ਨਹੀਂ, ਤੁਸੀਂ ਮੈਰਿਟ ਚਾਹੋਗੇ।
ਅਸੀਂ ਆ ਰਾਸ਼ਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹਦੇ ਚ ਆਟਾ ਵੀ ਹੈ।
ਜੇ ਕਣਕ ਚਾਹੀਦੀ ਹੈ, ਕਣਕ ਦੇ ਦਾਂਗੇ।
ਪੜ੍ਹਨ ਵਾਲਾ ਬੱਚਾ
ਜੇ ਚੱਕੀ ਤੇ ਆਟਾ ਪਿਹਾਉਣ ਦਾ ਤੁਸੀਂ ਕਹੇ ਮੈਂ ਆਟਾ ਪਿਹਾਉਣ ਦੇ ਖੱਜਲ ਖੋਰਿਆਂ 'ਚ ਪੈਣਾ ਨਹੀਂ ਚਾਹੁੰਦਾ, ਮੈਨੂੰ ਪੀਸਿਆ ਹੋਇਆ ਆਟਾ ਦਿਓ, ਉਹ ਵੀ ਤਾਜ਼ਾ ਹੀ ਦੇਵਾਂ, ਕਿਉਂਕਿ ਆਟਾ ਪੀਸਿਆ ਹੋਇਆ ਜ਼ਿਆਦਾ ਦਿਨ ਰਹਿ ਨਹੀਂ ਸਕਦਾ, ਖਰਾਬ ਹੋ ਜਾਂਦਾ। ਸਾਨੂੰ ਪਤਾ ਹੈ। ਜਿਸ ਆਟੇ ਦੀਆਂ ਸਾਡੇ ਮੰਤਰੀ ਤੇ ਮੈਂ ਜਿਹੜਾ ਸਾਡੇ ਘਰੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਉਹੋ ਜਿਹੀ ਕੁਆਲਿਟੀ ਦਾ ਆਟਾ ਹੀ ਗਰੀਬਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਬਚਿਆ ਖੁਚਿਆ ਜਾਂ ਸੁਸਰੀ ਵਾਲਿਆ ਆਟਾ ਜਾਂ ਖਰਾਬ, ਜਿਹਨੂੰ ਪਸ਼ੂ ਵੀ ਨਹੀਂ ਖਾਂਦੇ, ਉਹੋ ਜਿਹਾ ਅਸੀਂ ਅਣਮਨੁੱਖੀ ਵਿਹਾਰ ਕਰੀਏ, ਇਹ ਨਹੀਂ ਹੋਊਗਾ ਜੀ। ਹਰ ਹਫਤੇ ਕੇਜਰੀਵਾਲ ਸਾਹਿਬ ਕਿਸੇ ਨਾ ਕਿਸੇ ਸਕੀਮ ਦਾ ਉਦਘਾਟਨ ਕਰਨ ਆਉਂਦੇ, ਅਸੀਂ ਬੁਲਾਉਂਦੇ ਹਾਂ ਉਹਨਾਂ ਨੂੰ ਕਿ ਆਓ ਜੀ ਦੇਖੋ, ਤੁਹਾਡੀ ਪਾਰਟੀ ਜਿਹੜੀ ਤੁਸੀਂ ਬੂਟਾ ਲਾਇਆ ਸੀ ਰਾਮਲੀਲਾ ਗਰਾਊਂਡ ਦੇ ਵਿੱਚ, ਉਹ ਪੰਜਾਬ ਦੇ ਵਿੱਚ ਫਲ ਵੀ ਦੇਣ ਲੱਗ ਗਈ, ਛਾਂ ਵੀ ਦੇਣ ਲੱਗ ਗਈ, ਤੇ ਲੋਕ ਉਸ ਬੂਟੇ ਦੀ ਛਾਂ ਵੀ ਮਾਣ ਰਹੇ ਨੇ, ਫਲ ਵੀ ਮਾਣ ਰਹੇ ਨੇ, ਉਸ ਬੂਟੇ ਦੇ ਫੁੱਲ ਵੀ ਜਿਹੜੇ ਨੇ ਉਹ ਸੁਗੰਧੀਆਂ ਬਣ ਰਹੇ ਨੇ। ਆ ਸਾਰੇ ਬੈਠੇ ਆ ਸਾਡੇ ਸਾਰੇ ਉਹ ਫਲ ਫੁੱਲ ਜਿਹੜੇ ਸਾਡੇ ਦਰਮਿਆਨ ਤੁਸੀਂ ਲੱਖਾਂ ਦੀ ਗਿਣਤੀ ਚ ਅੱਜ ਆਏ ਹੋ। ਸੋ ਤਾਂ ਕਰਕੇ ਮੈਂ ਤੁਹਾਨੂੰ ਕਹਿਣਾ, ਕਿਹੜੇ ਕਿਹੜੇ ਫੀਲਡ ਦੀ ਗੱਲ ਕਰੀਏ ਜਿੱਥੇ ਕੰਮ ਨਹੀਂ ਹੋਇਆ। ਬਿਜਲੀ ਦੀ ਗੱਲ ਚੱਲ ਰਹੀ ਹੈ, ਕੱਲ
ਜਿਹੜਾ ਸਾਡੇ ਘਰੇ
ਨੂੰ ਗੋਇੰਦਵਾਲ ਸਾਹਿਬ ਜਾਵਾਂਗੇ, 540 ਮੈਗਾਵਾਟ ਵਾਲਾ ਜਿਹੜਾ ਥਰਮਲ ਪਲਾਂਟ ਖਰੀਦਿਆ GVK company ਤੋਂ, ਜਿਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਸ਼੍ਰੀ ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਉਹਨਾਂ ਦੇ ਨਾਂ ਤੇ ਰੱਖਿਆ। ਕੱਲ ਨੂੰ ਉਹਦੀਆਂ ਰਸਮੀ ਤੌਰ ਤੇ ਚਾਬੀਆਂ ਲੈ ਕੇ ਸੁੱਚ ਦੱਬਾਂਗੇ, ਉਹ ਆਪਣਾ ਹੋ ਗਿਆ ਜੀ, ਉਹ ਸਰਕਾਰ ਦਾ ਹੋ ਗਿਆ ਜੀ।
ਆਪ ਆ ਵੀ
ਕਿਉਂਕਿ ਸਾਡੇ ਕੋਲੇ ਕੋਲੇ ਦੀ ਖਾਨ ਹੈਗੀ ਹੈ ਝਾਰਖੰਡ ਦੇ ਵਿੱਚ, ਉਹ ਚੋਂ ਕੋਲਾ ਆਊਗਾ, ਬਿਜਲੀ ਹੋਰ ਵੀ ਸਸਤੀ ਹੋਊਗੀ, ਇੰਡਸਟਰੀ ਵਾਸਤੇ ਵੀ ਬਿਜਲੀ ਸਸਤੀ ਹੋਊਗੀ।
ਇਹ ਬੱਚਿਆਂ ਨੂੰ ਪੜਾਉਣਾ ਹੈ
ਸੋ ਬਿਜਲੀ ਬੋਰਡ ਆਪਣਾ ਕੰਮ ਕਰ ਰਿਹਾ ਹੈ।
ਤੇ ਇਹਨਾਂ ਨੂੰ ਅਫਸਰ ਜਦੋਂ ਇਹ ਅਫਸਰ ਬਣ ਗਏ ਘਰਾਂ ਦੀ ਗਰੀਬ।
ਮਾਰਕਫੈਡ ਬੜਾ ਵੱਡਾ ਅਦਾਰਾ, ਬਹੁਤ ਵਧੀਆ ਚੀਜ਼ਾਂ ਬਣਾਉਂਦੇ ਸੀ, ਪਰ ਮਾਰਕਫੈਡ ਨੂੰ ਘਾਟੇ 'ਚ ਕਰਕੇ ਰੱਖਤਾ ਕਿਉਂਕਿ ਇਹਨਾਂ ਦਾ ਧਿਆਨ ਹੀ ਹੈ ਨਹੀਂ ਸੀ। ਵੇਰਕਾ, ਵੇਰਕਾ ਦੀ ਚੜ੍ਹਾਈ ਕਿਸੇ ਸਮੇਂ ਬੰਗਾਲ ਤੱਕ ਸੀ ਜੀ, ਬੰਗਾਲ ਦੇ ਵਿੱਚ ਦਫ਼ਤਰ ਹੈ, ਤੁਹਾਨੂੰ ਹੈਰਾਨੀ ਹੋਊਗੀ, ਹੁਣੇ ਲੱਭਿਆ ਸਾਨੂੰ ਹਜੇ 3 ਕੁ ਮਹੀਨੇ ਪਹਿਲਾਂ, ਕਲਕੱਤੇ ਦੇ ਵਿੱਚ ਵੇਰਕਾ ਦਾ ਦਫ਼ਤਰ ਹੈ ਬਹੁਤ ਵੱਡਾ। ਕਿਸੇ ਜ਼ਮਾਨੇ 'ਚ ਉਧਰ ਦੁੱਧ ਪਾਊਡਰ ਵਾਲਾ ਵੇਰਕਾ ਦੁੱਧ ਜਾਂਦਾ ਹੁੰਦਾ ਸੀ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ ਇੱਕ ਹੋਰ, ਆ ਜਿਹੜੇ ਕਹਿੰਦੇ ਹੁੰਦੇ ਆ ਨਾ ਟੀਵੀ ਤੇ ਜਾਂ ਇਉਂ ਤੁਰੇ ਫਿਰਦੇ ਆ, ਇਹ ਦਿੱਲੀ ਨਾਲ ਸਮਝੌਤਾ, ਜਿਹੜਾ ਨੌਲੇਜ ਸ਼ੇਅਰਿੰਗ ਸਮਝੌਤਾ ਹੈ ਉਹ ਕੀ ਹੁੰਦਾ ਹੈ, ਦਿੱਲੀ ਤੋਂ ਕੀ ਸਿੱਖਾਂਗੇ, ਮੁਹੱਲਾ ਕਲੀਨਿਕਾਂ ਦਾ ਆਈਡੀਆ ਸਾਰਾ ਦਿੱਲੀ ਤੋਂ ਲਿਆ। ਇਹਨਾਂ ਨੂੰ ਬਹੁਤ ਮੁਸ਼ਕਲਾਂ ਆਈਆਂ ਕੇਜਰੀਵਾਲ ਸਾਹਿਬ ਨੂੰ, ਉੱਥੇ ਸਰਕਾਰ ਨੂੰ, ਪਰ ਆਪਾਂ ਨੇ ਜਦੋਂ ਸਫਲ ਹੋ ਗਿਆ ਉਦੋਂ ਆਪਾਂ ਨੇ ਉਸ ਆਈਡੀਏ ਨੂੰ ਇੱਥੇ ਲਿਆ ਕੇ ਲਾਗੂ ਕਰਤਾ, ਇੱਥੇ ਕਾਮਯਾਬ ਹੈ।
ਤੇ ਵਿਆਹਿਆ ਹੋਇਆ
ਸਕੂਲ ਆਫ ਐਮੀਨੈਂਸ, ਉਹ ਵੀ ਆਈਡੀਆ। ਬਹੁਤ ਮੁਸ਼ਕਲਾਂ ਆਈਆਂ ਇਹਨਾਂ ਨੂੰ ਆਪਣੇ ਸਕੂਲਾਂ ਨੂੰ ਅਪਗ੍ਰੇਡ ਕਰਨ ਵਾਸਤੇ, ਪਰ ਅਸੀਂ ਇਹਨਾਂ ਦੇ ਅਪਗ੍ਰੇਡ ਕੀਤੇ ਕਰੇ ਕਰਾਏ ਜਿਹੜਾ ਮਾਡਲ ਹੈ, ਉਹ ਇੱਥੇ ਲਿਆ ਕੇ ਕਾਮਯਾਬ ਕਰਤਾ। ਤੇ ਹੁਣ ਤੁਹਾਨੂੰ ਖੁਸ਼ਖਬਰੀ ਦੱਸਣ ਲੱਗਿਆ, ਆ ਜਿਹੜਾ ਵੇਰਕਾ ਹੈ, ਜਿਹਦੇ ਵਿੱਚ ਲੱਖਾਂ ਕਿਸਾਨਾਂ ਦਾ ਦੁੱਧ ਜਿਹੜਾ ਡੇਅਰੀਆਂ ਦਾ ਜਾਂਦਾ ਹੈ, ਉਹਨਾਂ ਨੂੰ ਪੈਸੇ ਵੀ ਮਿਲਦੇ ਨੇ, ਤੇ ਕਿਉਂਕਿ ਖੇਤੀ ਤੋਂ ਬਾਅਦ ਦੂਜਾ ਧੰਦਾ ਹੈ ਬਰਾਬਰ ਦਾ ਜਿਹੜਾ ਹੋ ਸਕਦਾ ਹੈ, ਉਹ ਡੇਅਰੀ ਹੈ। ਦਿੱਲੀ ਦੇ ਵਿੱਚ ਵੇਰਕਾ ਨੂੰ ਪਰਮਿਸ਼ਨ ਮਿਲ ਗਈ ਦਿੱਲੀ ਸਰਕਾਰ ਤੋਂ ਤੇ MCD ਤੋਂ ਪਰਮਿਸ਼ਨ ਲੈ ਲਈ। ਹੁਣ ਦਿੱਲੀ ਦੇ ਵਿੱਚ ਵੀ ਵੇਰਕਾ ਦਾ ਦਫ਼ਤਰ ਵੀ ਖੁੱਲੂਗਾ ਤੇ ਵੇਰਕਾ ਦੁੱਧ ਦਿੱਲੀ ਦੇ ਲੋਕਾਂ ਦੇ ਘਰਾਂ 'ਚ ਪਹੁੰਚੂਗਾ ਜੀ। ਉਹ ਤੋਂ ਬਾਅਦ ਬੰਗਾਲ ਵਾਲਾ ਦਫ਼ਤਰ ਖੋਲਾਂਗੇ ਜੀ। ਅਸੀਂ ਵੇਰਕਾ ਨੂੰ ਪ੍ਰੋਫਿਟ 'ਚ ਲੈ ਕੇ ਆਉਣਾ ਹੈ, ਕਿਉਂਕਿ ਸਾਡਾ ਇਹ ਕੋਆਪਰੇਟਿਵ ਜਿਹੜਾ ਡਿਪਾਰਟਮੈਂਟ ਹੈ ਨਾ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਲੋਕਾਂ ਨੂੰ ਸਿੱਧਾ ਫਾਇਦਾ ਮਿਲਦਾ ਹੈ। ਵੇਰਕਾ ਦਾ ਜਿੰਨਾ ਪ੍ਰੋਫਿਟ ਹੋਊਗਾ, ਉਹ 'ਚ ਕਿਸਾਨਾਂ ਨੂੰ ਫਾਇਦਾ ਮਿਲਦਾ ਹੈ। ਸੋ ਇਸ ਕਰਕੇ ਅਸੀਂ ਉਹ ਕੰਮ ਕਰਦੇ ਹਾਂ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ। ਅਸੀਂ ਆਪਣੇ ਫਾਇਦੇ ਵਾਸਤੇ ਨਹੀਂ ਸੋਚਦੇ। ਆ ਹੁਣ ਉਹ ਫਿਰਦੇ ਨੇ ਤੁਰੇ, ਉਹ ਅਕਾਲੀ ਦਲ ਵਾਲੇ, ਉਹ ਕੀ ਉਹਦਾ ਨਾਂ, ਸਾਡਾ ਪਰਿਵਾਰ ਬਚਾਓ ਯਾਤਰਾ ਲੈ ਕੇ। ਉਹ ਪੰਜਾਬ ਬਚਾਓ ਨਹੀਂ, ਉਹ ਪਰਿਵਾਰ ਬਚਾਓ ਹੈ। ਪਰਸੋਂ ਪਰਸੋਂ ਆਪਦੇ ਸਾਲੇ ਦੇ ਇਲਾਕੇ 'ਚ ਫਿਰਦਾ ਸੀ ਵੀ ਇਹਨੂੰ ਬਚਾਓ, ਕੱਲ ਪ੍ਰਾਹੁਣੇ ਦੇ ਇਲਾਕੇ 'ਚ ਫਿਰਦਾ ਸੀ ਪ੍ਰਾਹੁਣਾ ਬਚਾਓ, ਹੈਨਾ? ਪੰਜਾਬ ਬਚਾਓ ਨਹੀਂ ਹੈਗਾ ਇਹ। ਉਹ ਤਾਂ ਆਪਦਾ ਪਰਿਵਾਰ ਲੈ ਕੇ ਫਿਰਦੇ ਨੇ ਵੀ ਸਾਨੂੰ ਬਚਾਓ। ਕਿਉਂ ਬਚਾਈਏ? ਠੇਕਾ ਲਿਆ? ਤੁਸੀਂ ਤਾਂ ਪੰਜਾਬ ਖਤਮ ਕੀਤਾ, ਕਿਉਂ ਬਚਾਈਏ ਅਸੀਂ ਤੁਹਾਨੂੰ? ਉਹਨਾਂ ਦਾ ਕੋਈ ਏਜੰਡਾ ਨਹੀਂ, ਕੁਛ ਨਹੀਂ। ਲੱਗ ਗਿਆ ਨਾ, ਲੱਗ ਗਿਆ ਨਾ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬਹਿ ਕੇ ਪਾਣੀ ਪੀਣ ਤੇ ਰੋਟੀ ਖਾਣ। ਪਹਿਲਾਂ ਕਦੇ ਲੱਗਿਆ ਸੀ ਇਹ? ਇਹ ਤੁਸੀਂ ਲਾਇਆ। ਛੱਤ ਤੇ ਬਿਠਾਉਂਦੇ ਆ ਪਹਿਲਾਂ ਉਹਨੂੰ, ਸਵੇਰੀ ਬਿਠਾ ਲੈਂਦੇ ਨੇ ਕਿਉਂਕਿ ਜ਼ਿਆਦਾ ਵਾਰ ਚੜਨਾ ਉਤਰਨਾ ਔਖਾ ਉਹਨੂੰ, ਤੇ ਸਵੇਰੀ ਬਿਠਾ ਲੈਂਦੇ ਨੇ, ਉੱਥੇ ਹੀ ਰੋਟੀ, ਉੱਥੇ ਹੀ ਪਾਣੀ, ਐਂ ਕਰਦਾ ਫਿਰਦਾ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਕਿਉਂ ਬਈ? ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਫਿਰ ਪਰਮਾਤਮਾ ਆਪ ਹੀ ਦੇਖਦਾ। ਜਿਹੜੀ ਗੁਰੂ ਸਾਹਿਬ ਦੀ, ਜਿਹੜੀ ਪਰਮਾਤਮਾ ਦੀ ਚੱਕੀ ਹੈ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ, ਪੀਂਹਦੀ ਬਹੁਤ ਬਰੀਕ ਹੈ। ਸਭ ਪਤਾ ਉਸ ਕਚਹਿਰੀ 'ਚ, ਉਸ ਕਚਹਿਰੀ 'ਚ ਸਭ ਪਤਾ ਕਿ ਕਿਹਨੇ ਕੀ ਪਾਪ ਕੀਤੇ ਨੇ, ਸਭ ਨੂੰ ਫਲ ਪਾਪਾਂ ਦਾ ਭੋਗਣਾ ਪੈਣਾ। ਸੋ ਇਸ ਕਰਕੇ ਅਸੀਂ 2 ਸਾਲ ਹਜੇ ਹੋਏ ਨਹੀਂ, 40,000 ਤੋਂ ਵੱਧ ਨੌਕਰੀਆਂ ਹੋ ਗਈਆਂ ਜੀ। 40,000। ਤੁਹਾਡੇ ਚੋਂ ਵੀ ਬਹੁਤ ਸਾਰੇ ਬੈਠੇ ਹੋਣਗੇ ਜਿਨ੍ਹਾਂ ਦੇ ਕਿਸੇ ਨਾ ਕਿਸੇ ਦੋਸਤ ਨੂੰ, ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਊਗੀ। ਕੋਈ ਪੈਸਾ ਲੱਗਿਆ ਹੋਵੇ ਤਾਂ ਦੱਸ ਦਿਓ, ਜਾਂ ਕਿਸੇ MLA ਦੀ ਕੋਈ ਜਾਂ ਮੰਤਰੀ ਦੀ ਕੋਈ ਸਿਫਾਰਿਸ਼ ਕਰਕੇ ਇਹੋ ਜਿਹਾ ਬੰਦਾ ਅੱਗੇ ਆ ਗਿਆ ਜਿਹਦੇ ਨੰਬਰ ਘੱਟ ਸੀ, ਜਾਂ ਇਹੋ ਜਿਹਾ ਬੰਦਾ ਜਾਂ ਮੁੰਡਾ ਕੁੜੀ ਕੋਈ ਰਹਿ ਗਿਆ ਜਿਹਦੇ ਨੰਬਰ ਬਹੁਤ ਜ਼ਿਆਦਾ ਸੀ ਪਰ ਸਿਫਾਰਿਸ਼ ਨਹੀਂ ਮਿਲੀ। ਇਹ ਕੰਮ ਹੁੰਦਾ ਨਹੀਂ ਜੀ। ਅਰਵਿੰਦ ਕੇਜਰੀਵਾਲ ਹੋਰਾਂ ਦੀ ਸੋਚ ਦੇ ਵਿੱਚ ਇਹ ਕੰਮ ਹੈ ਨਹੀਂ ਤੇ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਹੈ ਉਹਦੇ ਵਿੱਚ ਇਹ ਕੰਮ ਹੈ ਨਹੀਂ। ਦਿੱਲੀ 'ਚ ਵੀ ਇਦਾਂ ਹੀ ਹੁੰਦਾ, ਪੰਜਾਬ 'ਚ ਵੀ ਇਦਾਂ ਹੀ ਹੁੰਦਾ। ਸਰਕਾਰੀ ਨੌਕਰੀਆਂ 40,000 ਤੋਂ ਵੱਧ ਦੇ ਕੇ ਤੁਹਾਡੇ ਸਾਹਮਣੇ ਖੜੇ ਆ।
ਫੈਕਟਰੀਆਂ ਆ ਰਹੀਆਂ ਨੇ ਵੱਡੇ ਵੱਡੇ, ਜਿਹੜੇ ਕਹਿੰਦੇ ਕਹਾਉਂਦੇ ਟਾਟਾ ਸਟੀਲ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਜਿਹੜੇ ਗਰੁੱਪ ਨੇ, ਜਿਹੜੇ ਪਹਿਲਾਂ ਪੰਜਾਬ ਵੱਲ ਆਉਂਦੇ ਨਹੀਂ ਸੀ, ਕਿਉਂਕਿ ਜਦੋਂ ਪੰਜਾਬ 'ਚ ਆਉਂਦੇ ਸੀ ਉਹਨਾਂ ਤੋਂ ਹਿੱਸਾ ਮੰਗਿਆ ਜਾਂਦਾ ਸੀ। ਹੁਣ ਅਸੀਂ ਇਹ ਕਹਿੰਦੇ ਆ ਕਿ 2 ਯੂਨਿਟ ਲਾਉਣੇ ਨੇ, 2 ਦੀ ਥਾਂ 4 ਲਾ ਲਓ। ਜੇ 1000 ਮੁੰਡੇ ਕੁੜੀ ਨੂੰ ਕੰਮ ਦਿੰਦੇ ਹੋ, 2000 ਨੂੰ ਕੰਮ ਦੇ ਦਿਓ, ਅਸੀਂ ਤੁਹਾਨੂੰ ਕੋਈ ਫਾਈਲ ਨਹੀਂ ਰੋਕਦੇ। 15-20 ਦਿਨਾਂ 'ਚ ਤੁਸੀਂ ਆਪਣਾ ਫੈਕਟਰੀ ਦੀ ਪਹਿਲੀ ਇੱਟ ਲਾ ਕੇ ਬਣਾਉਣੀ ਸ਼ੁਰੂ ਕਰੋ। ਬਹੁਤ ਸਾਰੀਆਂ ਫੈਕਟਰੀਆਂ ਦੇ ਉਦਘਾਟਨ ਵਾਸਤੇ ਮੇਰੇ ਕੋਲ ਆਇਆ ਪਿਆ ਜੀ, ਤੁਸੀਂ ਆ ਕੇ ਜਾਇਓ ਕਦੇ। ਅਸੀਂ ਫੈਕਟਰੀਆਂ ਜਿਹੜੀਆਂ ਨੇ ਉਹ ਬਣਨ ਲੱਗ ਗਈਆਂ। ਕਿਉਂ ਬਣਨ ਲੱਗ ਗਈਆਂ? ਕਿਉਂਕਿ ਕਰਪਸ਼ਨ ਖਤਮ ਹੋ ਗਈ, ਲੀਕੇਜ ਬੰਦ ਕਰਤੀ। ਜਿਹੜੇ ਪਹਿਲਾਂ ਪੈਸੇ ਇੱਧਰ ਉੱਧਰ ਲੀਕ ਹੋ ਜਾਂਦੇ ਸੀ, ਜਿਹੜੇ ਖਾਲਾਂ 'ਚ ਖੱਡਾਂ ਪੈਂਦੀਆਂ ਨੇ, ਉਹ ਖਾਲ ਜਿਹੜਾ ਉਹਦਾ ਪਾਣੀ ਨੱਕੇ ਤੱਕ ਨਹੀਂ ਪਹੁੰਚਦਾ। ਕਿਆਰਾ ਕੌਣ ਹੈ? ਕਿਆਰਾ ਮੇਰਾ ਪੰਜਾਬ ਹੈ। ਪੰਜਾਬ ਨੂੰ ਜੇ ਕਿਆਰਾ ਮੰਨ ਲਈਏ ਇੱਕ, ਤੇ ਜਿਹੜਾ ਟੈਕਸ ਦਾ ਪੈਸਾ ਹੈ ਉਹਨੂੰ ਖਾਲ ਦਾ ਪਾਣੀ ਮੰਨ ਲਈਏ, ਖਜ਼ਾਨਾ ਮੰਨ ਲਈਏ, ਉਹ ਤਾਂ ਫਿਰ ਖਾਲ ਤਾਂ ਕਦੇ ਇੱਧਰ ਟੁੱਟ ਗਿਆ, ਕਦੇ ਇੱਧਰ ਟੁੱਟ ਗਿਆ। ਇਹਨਾਂ ਨੇ ਆਪਣੇ ਆਪਣੇ ਕਿਆਰਿਆਂ ਵੱਲ ਹੀ ਨੱਕੇ ਵੱਢ ਰੱਖੇ ਸੀ। ਜਿਹੜਾ ਅਸਲੀ ਨੱਕਾ ਲੋਕਾਂ ਵਾਲਾ, ਉੱਥੇ ਤੱਕ ਤਾਂ ਪਾਣੀ ਦੀ ਘੁੱਟ ਵੀ ਨਹੀਂ ਪਹੁੰਚਦੀ ਸੀ। ਸੋ ਇਸ ਤਾਂ ਕੰਨੀ ਦੇ ਕਿਆਰਿਆਂ ਵਾਂਗੂ ਸੁੱਕੇ ਰਹਿ ਗਏ ਸੀ। ਪਰ ਹੁਣ ਇੱਧਰੋਂ ਉੱਧਰੋਂ ਵੀ ਲੀਕੇਜ ਬੰਦ ਹੋਊਗੀ ਤੇ ਸੁੱਖ ਨਾਲ ਬਹੁਤ ਵਧੀਆ ਵਧੀਆ ਕੰਮ ਕਰਕੇ ਕਮਾਈਆਂ ਰੈਵਨਿਊ ਲੈ ਕੇ ਉਸ ਖਾਲ ਨੂੰ ਵੀ ਵੱਡਾ ਤੇ ਚੌੜਾ ਕਰਕੇ ਲੋਕਾਂ ਵੱਲ ਨੂੰ ਖਜ਼ਾਨੇ ਦਾ ਮੂੰਹ ਕਰਨਾ ਤੇ ਲੋਕਾਂ ਦਾ ਖਜ਼ਾਨਾ ਹੈ। ਕਦੇ 2 1.75 ਸਾਲ ਹੋ ਗਏ, ਇੱਥੇ ਸਾਡੇ ਮਿਨਿਸਟਰ ਸਾਹਿਬ ਬੈਠੇ ਨੇ, ਸਾਰੇ ਖੇਤੀ ਮੰਤਰੀ ਬੈਠੇ ਨੇ, ਸਾਡੇ ਅਫਸਰ ਬੈਠੇ ਨੇ, 22 ਮਹੀਨੇ ਹੋ ਗਏ, ਤੁਸੀਂ ਕਦੇ ਸਾਡੇ ਕਿਸੇ ਮਿਨਿਸਟਰ ਦੇ ਜਾਂ ਸਾਡੇ ਕਿਸੇ ਅਫਸਰ ਦੇ ਜਾਂ ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ ਜੀ? ਨਹੀਂ ਸੁਣਿਆ ਨਾ? ਅੱਛਾ, ਇਦੂੰ ਪਹਿਲਾਂ ਵਾਲੇ ਤੋਂ ਕਦੇ ਸੁਣਿਆ ਵੀ ਖਜ਼ਾਨਾ ਭਰਿਆ ਹੋਇਆ ਜੀ? ਜਿਉਂ ਲੱਗਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਉਹ ਕਿੱਥੋਂ ਖਜ਼ਾਨਾ ਖਾਲੀ ਹੈ? ਤੁਹਾਡੀ ਨੀਅਤ ਖਾਲੀ ਹੈ। ਨੀਅਤ ਖਾਲੀ ਸੀ, ਖਜ਼ਾਨਾ ਕੋਈ ਖਾਲੀ ਨਹੀਂ ਸੀ। ਉਹੀ ਉਹ ਪਲੱਗ ਨੇ, ਉਹੀ ਜੈਂਪਰ ਨੇ, ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਉਹੀ ਬਸ ਨੀਅਤ, ਨੀਅਤ ਦੇ ਮਾੜੇ ਨੇ ਇਹ। ਸੋ ਅਸੀਂ ਤੁਹਾਡੇ ਸਿਰ ਤੇ ਉੱਡਦੇ ਹਾਂ, ਅਸੀਂ ਸਾਡੀਆਂ ਉਡਾਰੀਆਂ, ਸਾਡੇ ਖੰਭ ਤੁਸੀਂ ਹੋ, ਪਬਲਿਕ ਲੋਕ। ਤੁਸੀਂ ਦੇਖਦੇ ਹੋਵੋਗੇ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਉਹ ਕੌਣ ਕੌਣ ਨੇ ਜਿਹੜੇ ਗਾਲਾਂ ਕੱਢਦੇ ਨੇ? ਜਿਨ੍ਹਾਂ ਦੀਆਂ ਕੁਰਸੀਆਂ ਖੋਹ ਲਈਆਂ, ਕਿਉਂਕਿ ਹੋਰ ਕੰਮ ਤਾਂ ਇਹਨਾਂ ਨੂੰ ਆਉਂਦਾ ਨਹੀਂ। ਇਹ ਲੀਡਰਾਂ ਦੇ ਜਵਾਕਾਂ ਦੀ ਇੱਕ ਪ੍ਰੋਬਲਮ ਹੈ, ਆਪਾਂ ਤਾਂ ਕੁਝ ਵੀ ਕਰ ਲਾਂਗੇ, ਇੱਕ ਕੰਮ ਨਹੀਂ ਤਾਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤਾਂ ਤੀਜਾ। ਇਹਨਾਂ ਨੂੰ ਸੱਤਾ 'ਚ ਰਹੇ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਇਹ ਸਭ ਬੇਰੁਜ਼ਗਾਰ ਹੋ ਗਏ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋਏ ਨੇ। ਇਹ ਸੁਖਬੀਰ ਹੋਰੀਂ, ਇਹ ਜਿਹੜੇ ਆ ਮਜੀਠੀਏ ਹੋਰੀਂ, ਸਾਰੇ ਆ ਵਿੱਚ ਹੀ ਬਾਜਵੇ ਹੋਰੀਂ ਵੜਿੰਗੇ, ਨਵੀਂ ਕਿਸਮ ਦੇ ਬੇਰੁਜ਼ਗਾਰ ਨੇ। ਇਹ ਤਾਈਓ ਕਹਿੰਦੇ ਫਿਰਦੇ ਆ, ਗਾਲਾਂ ਕੱਢਦੇ ਫਿਰਦੇ ਆ, ਭਗਵੰਤ ਮਾਨ ਨੇ ਆਹ ਕਰਤਾ, ਕੇਜਰੀਵਾਲ ਨੇ ਉਹ ਕਰਤਾ। ਉਹ ਭਾਈ ਅਸੀਂ ਤਾਂ ਪੰਜਾਬ ਦੇ ਵਾਸਤੇ ਲੱਗੇ ਹੋਏ ਆ। ਅਫਸਰ ਸੀ, IRS ਅਫਸਰ ਸੀ, ਇਨਕਮ ਵੋਟਾਂ ਉਹ ਬੰਦਾ ਵੋਟਾਂ ਕਿਵੇਂ ਗਿਣ ਰਿਹਾ ਸੀ, ਨਾਲੇ ਕੈਮਰੇ ਵੱਲ ਦੇਖ ਰਿਹਾ ਸੀ। ਉਹ ਦੇਖ ਰਿਹਾ ਸੀ ਬੀਜੇਪੀ ਵਾਲੇ ਪਾਸੇ ਘੱਟ ਨੇ, ਆਹ ਆਮ ਆਦਮੀ ਪਾਰਟੀ ਵਾਲਿਆਂ ਦੀ ਹੈ, ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਮੈਨੂੰ ਕਿਹੜਾ ਕੋਈ ਦੇਖਦਾ, ਇਹ ਲੈ ਬੀਜੇਪੀ ਵਾਲੇ ਪਾਸੇ ਧਰ ਦਿੰਦਾ ਮੈਂ ਇਹਨੂੰ, ਇਹ ਆ ਵੀ ਇਹਨਾਂ ਦੀ ਹੈ, ਇਹਨਾਂ ਦੀਆਂ ਆਈ ਜਾਂਦੀਆਂ ਨੇ, ਬੀਜੇਪੀ ਦੀਆਂ ਘਟੀ ਜਾਂਦੀਆਂ, ਇਹ ਲੈ ਇਹ ਵੀ ਇੱਧਰ ਧਰ ਦਿੰਦਾ। ਤੇ ਕਹਿੰਦਾ ਇਹਨਾਂ ਦੀਆਂ 16, ਉਹਨਾਂ ਦੀਆਂ 12, 8 ਕੈਂਸਲ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਐਂ ਇਹ ਉੱਥੇ ਕਰਦੇ ਆ ਪਾਰਲੀਮੈਂਟ 'ਚ ਕਾਨੂੰਨ ਕਿਵੇਂ ਪਾਸ ਕਰਦੇ ਆ, ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ। ਮੈਨੂੰ ਲੱਗਦਾ ਹਾਂ ਵਾਲਿਆਂ ਦੀ ਜਿੱਤ ਹੋ ਗਈ, ਹਾਂ ਵਾਲਿਆਂ ਦੀ ਜਿੱਤ ਹੋ ਗਈ, ਚਲੋ ਵੀ ਬਿੱਲ ਪਾਸ ਹੋ ਗਿਆ। ਤਾਂ ਧੱਕਾ ਯਾਰ। ਜੀਵਨ ਰੁੱਖ ਨੂੰ ਆ ਮੈਂ ਜਿਹੜੇ ਧੱਕੇ ਕਰਦੇ ਆ ਨਾ, ਜਿਹੜੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਨਹੀਂ ਕੰਮ ਕਰਨ ਦੇ ਦਿੱਲੀ 'ਚ, ਜਿਹੜਾ LG ਆ ਉਹ ਤੇ ਸੈਂਟਰ ਸਰਕਾਰ ਮੇਰੇ ਨਾਲ ਨਿੱਤ ਆਡਾ ਲਾਈ ਰੱਖਦੇ ਆ ਗਵਰਨਰ ਦੇ ਥਰੂ, ਕਦੇ ਕਿਸੇ ਗੱਲ ਦਾ ਕਦੇ ਕਿਸੇ ਗੱਲ ਦਾ, ਪੈਸੇ ਰੋਕੀ ਜਾਂਦੇ ਆ ਸਾਡੇ, ਜਿਹੜੇ ਸਾਡਾ ਹੱਕ ਬਣਦਾ ਸੈਂਟਰ ਦੀਆਂ ਸਕੀਮਾਂ 'ਚੋਂ ਸਾਡਾ ਹਿੱਸਾ ਬਣਦਾ ਰੋਕਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ, ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਉਹ ਜਿੱਤ ਲੈਣਾ ਤੇ ਖੋਹ ਲੈਣਾ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ। ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਦੁੱਖੀਆਂ ਨਾਲ ਯੱਕੇ ਮਾਰਦੇ ਆ ਇਹ। ਸਹੀ ਵੋਟਾਂ ਗਿਣ ਲਓ, ਜਿੱਤ ਕੇ ਦਿਖਾਇਓ, ਫਿਰ ਲੱਗ ਜੂ ਪਤਾ। ਉਹ ਮੈਨੂੰ ਤਾਂ ਹੈਰਾਨੀ ਤੇ ਦੁੱਖ ਇਸ ਗੱਲ ਦਾ ਹੈ, ਪਰਸੋਂ ਵੀ ਅਸੀਂ ਇਕੱਠੇ ਸੀ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਉੱਥੇ ਦਿੱਲੀ 'ਚ, ਕੇਰਲਾ ਵਾਲੇ ਵੀ ਇਹੀ ਦੁੱਖ ਲੈ ਕੇ ਆਏ ਸੀ, ਬੰਗਾਲ ਵਾਲਿਆਂ ਦਾ ਵੀ ਉਹੀ ਦੁੱਖ ਹੈ, ਤਾਮਿਲਨਾਡੂ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ ਉਹੀ ਹੈ, ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਉਹੀ ਰੋਗ ਦੁੱਖ ਉਹ ਚੱਕੀ ਫਿਰਦੇ ਨੇ। ਉੱਥੇ ਵੀ ਅਸੀਂ ਇਹੀ ਕਿਹਾ ਸੀਗਾ ਕਿ ਭਾਈ 36 ਵੋਟਾਂ ਗਿਣਨੀਆਂ ਸੀ ਚੰਡੀਗੜ੍ਹ ਦੀਆਂ, 36 ਚੋਂ 8 ਕੈਂਸਲ ਕਰਤੀਆਂ, ਲਗਭਗ 25%, ਲਗਭਗ ਚੌਥਾ ਹਿੱਸਾ। ਵੀਰੋ 36 ਵੋਟਾਂ ਗਿਣਨ ਵੇਲੇ 25% ਦਾ ਘਪਲਾ ਕਰ ਗਏ। ਉਹ ਮਈ 'ਚ ਪੂਰੇ ਦੇਸ਼ ਦੀਆਂ 90 ਕਰੋੜ ਗਿਣਨੀਆਂ ਨੇ, ਉਦੋਂ ਕੀ ਕਰਨਗੇ? ਮੈਨੂੰ ਤਾਂ ਦੁੱਖ ਇਸ ਗੱਲ ਦਾ ਹੈ, ਉਦੋਂ ਕੀ ਕਰਕੇ ਮੈਂ ਗਿਣਨਗੇ ਇਹ? ਇਹਨਾਂ ਨੂੰ ਆਦਤਾਂ ਪੈ ਗਈਆਂ, ਇਹਨੂੰ ਆਦਤਾਂ ਪੈ ਗਈਆਂ ਧੱਕੇ ਨਾਲ ਜਿੱਤਣ ਦੀਆਂ, ਚੋਰੀ ਨਾਲ ਜਿੱਤਣ ਦੀਆਂ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਕਿਤੇ ਚੋਰ ਦੇ ਦਿਨ ਚੱਲੀ ਜਾਂਦੇ ਸੀ, ਅਚਾਨਕ ਚੰਡੀਗੜ੍ਹ ਵਾਲੇ ਦਿਨ ਸਾਧ ਦਾ ਆ ਗਿਆ, ਕੈਮਰਿਆਂ 'ਚ ਫਿੱਟ ਹੋ ਗਿਆ ਕੰਮ। ਉਹ ਕੈਮਰੇ ਜਦੋਂ ਸੁਪਰੀਮ ਕੋਰਟ ਨੇ ਦੇਖੇ, ਸੁਪਰੀਮ ਕੋਰਟ ਹੈਰਾਨ ਰਹਿ ਗਈ, ਕਹਿੰਦੇ ਐਂ ਵੋਟਾਂ ਗਿਣਦੇ ਹੁੰਦੇ ਤੁਸੀਂ ਯਾਰ। ਸੋ ਹੁਣ ਅੱਗੇ ਸੁਣਵਾਈ ਹੋਊਗੀ। ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਸਾਨੂੰ ਇੰਨਾ ਯਕੀਨ ਹੈ ਮਾਣਯੋਗ ਸੁਪਰੀਮ ਕੋਰਟ ਤੇ ਕਿ ਚੰਡੀਗੜ੍ਹ ਦੇ ਵਿੱਚ ਵੀ ਇਹਨਾਂ ਦੇ ਇਹਨੇ ਗੰਡੇ ਵੀ ਖਾਣਗੇ, ਡੰਡੇ ਵੀ ਖਾਣਗੇ, ਇਹਨਾਂ ਦੀ ਹਾਰ ਹੋਊਗੀ। ਚੰਡੀਗੜ੍ਹ ਦਾ ਮੇਅਰ ਵੀ ਆਪਣਾ ਹੀ ਬਣੂਗਾ ਜਦੋਂ ਸੁਪਰੀਮ ਕੋਰਟ ਫੈਸਲਾ ਦੇਊਗੀ। ਸੁਪਰੀਮ ਕੋਰਟ ਤੇ ਸਾਨੂੰ ਯਕੀਨ ਹੈ। ਸੋ ਵੀਰੋ, ਇਹਨਾਂ ਤੇ ਕਿਸੇ ਤੇ ਯਕੀਨ ਨਾ ਕਰਿਓ, ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ, ਸਾਰੇ ਆਪਸ 'ਚ ਲੜੀ ਜਾਂਦੇ ਆ। ਪਹਿਲੀ ਗੱਲ ਤਾਂ ਕਾਂਗਰਸ 'ਚ ਪਤਾ ਨਹੀਂ ਕਿੰਨੇ ਧੜੇ ਨੇ ਇੱਥੇ, ਪਤਾ ਹੀ ਨਹੀਂ ਲੱਗ ਰਿਹਾ, ਜਿੰਨੇ ਬੰਦੇ ਨੇ ਉਨੇ ਧੜੇ ਨੇ। ਅਕਾਲੀ ਦਲ।